ਹਾਂਜੀ, welcome to The Virsa Boutique Ludhiana ਤੋਂ। ਮੈਂ ਨੈਕਸਟ ਪਾਰਟ ਲੈ ਕੇ ਆਈ ਹਾਂ ਸਿੰਧੀ ਬੂਟੀ ਦਾ ਡਿਜ਼ਾਈਨ। ਪਹਿਲਾਂ ਆਪਾਂ ਇਹ ਸਿੰਗਲ ਲਾਈਨ ਬਣਾਈ ਸੀ, ਹੁਣ ਆਪਾਂ ਇੱਕ ਡਬਲ ਬਾਰਡਰ ਬਣਾਵਾਂਗੇ, ਜਿਹੜਾ ਸਿੰਗਲ ਦੇ ਉੱਤੇ ਇੱਕ ਡਬਲ ਬਣੀ ਹੋਈ ਹੈਗੀ ਹੈ ਡੱਬੀ। ਜਿਵੇਂ ਇੱਕ ਇਹਦੇ 'ਚ ਸਿੰਗਲ ਛੱਡਾਂਗੇ, ਉਹਦੇ ਉੱਤੇ ਇੱਕ ਦੇ ਉੱਤੇ ਆਪਾਂ ਇਸ ਤਰ੍ਹਾਂ ਡੱਬੀ ਬਣਾ ਦਿਆਂਗੇ। ਤੇ ਮੈਂ ਇਹਨੂੰ ਪੈਨ ਨਾਲ ਰਫਲੀ ਟਰੇਸ ਕਰ ਰਹੀ ਹਾਂ। ਇੱਕ ਇੱਕ ਸੰਨ ਦੇ ਵਿੱਚ ਛੱਡ ਕੇ ਇੱਕ ਦੇ ਉੱਪਰ ਆਪਾਂ ਡਬਲ ਬਣਾ ਦੇਵਾਂਗੇ। ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਸ਼ੁਰੂ ਹੋ ਗਿਆ ਜੀ। ਸੇਮ ਹੀ ਪੈਟਰਨ ਰਹੇਗਾ, ਪਹਿਲਾਂ ਵਨ ਸਾਈਡ ਬਣੇਗਾ, ਫਿਰ ਦੂਸਰੀ ਸਾਈਡ ਬਣੇਗਾ। ਤਾਂ ਪਹਿਲਾਂ ਆਪਾਂ ਇਹ ਜਿਹੜਾ ਲੌਂਗ ਵਾਲਾ ਇਹ ਬਣਾਵਾਂਗੇ, ਜਿਹਦੇ 'ਚ ਡਬਲ ਡੱਬੀ ਆ ਜਾਂਦੀ ਹੈ। ਤੇ ਸੇਮ ਹੀ ਪੈਟਰਨ ਰਹੇਗਾ ਚੱਕ ਦੱਬ ਵਾਲਾ। ਤੇ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਮੈਂ ਬਣਾ ਰਹੀ ਹੈਗੀ ਹਾਂ, ਤੁਸੀਂ ਪੂਰੀ ਫੁੱਲ ਵੀਡੀਓ ਦੇਖਣਾ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗੇ ਤੇ ਸਮਝ ਆਵੇ, ਤੁਸੀਂ ਘਰ ਬੈਠੇ ਸਿੰਧੀ ਬੂਟੀ ਸਿੱਖ ਸਕਦੇ ਹੈਗੇ ਹੋ। ਤੇ ਇਸ ਤੋਂ ਪਹਿਲਾਂ ਵੀ ਮੈਂ ਕਾਫੀ ਸਾਰੀ ਵੀਡੀਓ ਬਣਾ ਕੇ ਪਾਈਆਂ ਨੇ ਅਲੱਗ-ਅਲੱਗ ਪੈਟਰਨ ਦੇ ਵਿੱਚ। ਇਸ ਤਰ੍ਹਾਂ ਆਪਾਂ ਇਸ ਨੂੰ ਥ੍ਰੈਡ ਨੂੰ ਦੱਬ ਕੇ ਹੀ ਜਾਵਾਂਗੇ। ਜਿਹੜਾ ਲੌਂਗ ਥ੍ਰੈਡ ਹੈ, ਜੇ ਤਾਂ ਇੱਕ ਸਾਈਡ ਤੋਂ ਦੱਬਿਆ ਹੁੰਦਾ ਤਾਂ ਉਹਨੂੰ ਉੱਥੇ ਰੱਖਣਾ ਹੈਗਾ ਗਾ। ਹੁਣ ਇਹ ਦੋਨਾਂ ਸਾਈਡਾਂ ਤੋਂ ਉੱਪਰ ਇਹਨੂੰ ਚੱਕਣਾ ਹੈਗਾ, ਤਾਂ ਕਿ ਆਪਾਂ ਜਿਹੜਾ ਨੈਕਸਟ ਰਾਊਂਡ ਹੈ ਇਹਦੇ ਵਿੱਚ ਦੀ ਕੱਢਾਂਗੇ। ਤੇ ਇਸ ਤਰ੍ਹਾਂ ਇੱਕ ਵਨ ਸਾਈਡ ਇਹ ਜਿਗ ਜ਼ੈਗ ਬਣ ਜਾਵੇਗਾ। ਉੱਪਰ ਇੱਕ ਟਿੱਕੀ ਬਣਾ ਕੇ ਇੱਕ ਸਾਈਡ ਹੀ ਰੱਖਣਾ ਹੈਗਾ। ਹੁਣ ਆਪਾਂ ਇਹਨੂੰ ਕੰਪਲੀਟ ਕਰਾਂਗੇ ਪੀਸ ਨੂੰ। ਹੁਣ ਆਪਾਂ ਸਿੰਗਲ ਟਿੱਕੀ ਹੈ ਜਿਹੜੀ ਇਹਨੂੰ ਬਣਾਵਾਂਗੇ। ਤੇ ਹੁਣ ਆਪਣਾ ਥ੍ਰੈਡ ਦੀ ਜਿਹੜੀ ਲੈਂਥ ਆ ਉਹ ਘੱਟ ਰਹੇਗੀ, ਕਿਉਂਕਿ ਸਿੰਗਲ ਦੇ ਵਿੱਚ ਰਹਿ ਗਏ ਆ। ਇਸ ਤਰ੍ਹਾਂ ਇਹਨੂੰ ਬਸ ਜਿਗ ਜੈਗ ਬਣਾ ਦੇਣਾ। ਇੱਥੇ ਚੱਕ ਕੇ ਹੁਣ ਇਹ ਸਾਰਾ ਥ੍ਰੈਡ ਚੱਕਿਆ ਹੋਇਆ ਸੀ, ਇਹਨੂੰ ਦੱਬ ਜਾਂਗੇ, ਫਿਰ ਇੱਥੋਂ ਨੀਚੇ ਕੱਢ ਦਿਆਂਗੇ ਆਪਾਂ ਨੀਡਲ ਨੂੰ। ਫਿਰ ਸਾਈਡ ਤੋਂ ਨੀਡਲ ਕੱਢ ਕੇ ਇਸ ਤਰ੍ਹਾਂ ਇਹ ਆਪਣਾ ਪੈਟਰਨ ਕੰਪਲੀਟ ਹੋ ਗਿਆ। ਹੁਣ ਇੱਥੋਂ ਹੀ ਆਪਾਂ ਇਹਨੂੰ ਪੂਰਾ ਫਿਲ ਕਰਾਂਗੇ। ਹੁਣ ਆਪਾਂ ਸਿੰਗਲ ਦੇ ਵਿੱਚ ਫਿਲ ਕਰਾਂਗੇ ਇਹਨੂੰ, ਵਨ ਸਾਈਡ ਹੀ ਜਾਵੇਗਾ, ਪੂਰਾ ਹੀ ਰਾਊਂਡ ਹੀ ਚੱਲਦਾ ਰਹਿੰਦਾ ਇਹਦੇ ਵਿੱਚ। ਪਹਿਲਾਂ ਵਨ ਸਾਈਡ ਜਾਊਗਾ, ਫਿਰ ਦੂਸਰੀ ਸਾਈਡ।
ਇਸ ਤਰ੍ਹਾਂ ਆਪਾਂ ਨੇ ਨੀਚੇ ਵਾਲਾ ਪਾਰਟ ਜਿਹੜਾ ਬਣਾ ਰਹੇ ਹੈਗੇ ਆ, ਬਸ ਇਹ ਗੋਲ ਗੋਲ ਇਦਾਂ ਹੀ ਘੁਮਾਉਣਾ ਹੈਗਾ, ਜਿਸ ਤਰ੍ਹਾਂ ਮੈਂ ਸੂਈ ਨਾਲ ਦੱਸ ਰਹੀ ਹਾਂ ਤੁਹਾਨੂੰ, ਤੇ ਪੂਰਾ ਇਹ ਰਾਊਂਡ ਕੰਪਲੀਟ ਹੋ ਜਾਵੇਗਾ। ਫਿਰ ਆਪਾਂ ਇਹਨੂੰ ਵਾਪਸ ਆਵਾਂਗੇ ਤਾਂ ਇਸ ਨਾਲ ਪੈਟਰਨ ਪੂਰਾ ਫਿਲ ਹੋ ਜਾਊਗਾ। ਹੁਣ ਇਹ ਸਿੰਗਲ ਡੱਬੀ ਹੈ ਜਿਹੜੀ ਆਪਾਂ ਕੰਪਲੀਟ ਕਰਕੇ ਹੀ ਇੱਥੋਂ ਅੱਗੇ ਵਧਾਂਗੇ, ਤਾਂ ਇੱਕ ਬਾਰਡਰ ਬਣ ਜਾਂਦਾ ਹੈਗਾ ਆਪਣੇ ਡਿਜ਼ਾਈਨ ਦੇ ਵਿੱਚ। ਤਾਂ ਇਸ ਨੂੰ ਆਪਾਂ ਕੰਪਲੀਟ ਸਾਰੀ ਫਿਲ ਕਰਕੇ ਆਵਾਂਗੇ। ਵੀਡੀਓ ਫੁੱਲ ਦੇਖਣਾ ਤੁਸੀਂ। ਇਹਦੇ ਵਿੱਚ ਮੈਂ ਉਲਟੀ ਕਰਕੇ ਨੀਡਲ ਇਸ ਲਈ ਲੰਘਾ ਰਹੀ ਹਾਂ ਕਿਉਂਕਿ ਫੈਬਰਿਕ ਦੇ ਵਿੱਚ ਤਾਂ ਜਾਂਦਾ ਨਹੀਂ ਹੈਗਾ ਥ੍ਰੈਡ ਨੀਡਲ, ਤੇ ਇਹ ਉਲਟੀ ਕਰਕੇ ਲੰਘਾਉਣਾ ਈਜ਼ੀ ਹੁੰਦਾ ਗਾ। ਤੇ ਜੇ ਆਪਾਂ ਸਿੱਧੀ ਸੂਈ ਵਿੱਚ ਦੀ ਲੰਘਾਉਂਦੇ ਹੈਗੇ ਤਾਂ ਉਹਦੇ ਨਾਲ ਥ੍ਰੈਡ ਫਟ ਜਾਂਦਾ ਹੈਗਾ ਗਾ, ਕਿਉਂਕਿ ਇਹ ਐਂਕਰ ਦਾ ਧਾਗਾ ਹੈਗਾ ਗਾ, 6 ਲੜਾ ਹੁੰਦਾ ਗਾ, ਤੇ ਤਿੱਖਾ ਜਿਹੜਾ ਪਾਸਾ ਹੁੰਦਾ ਗਾ ਉਹ ਧਾਗੇ ਦੇ ਵਿੱਚ ਚਲਾ ਜਾਂਦਾ ਹੈਗਾ ਤੇ ਧਾਗਾ ਫਟ ਜਾਂਦਾ ਹੈਗਾ। ਤੇ ਇਹ ਉਲਟਾ ਕਰਕੇ ਲੰਘਾਉਣ ਨਾਲ ਈਜ਼ੀ ਹੁੰਦਾ ਗਾ, ਜਲਦੀ ਨਿਕਲ ਜਾਂਦੀ ਹੈ ਸੂਈ, ਤਾਂ ਕਿਸੇ ਦੇ ਵਿੱਚ ਅੜਦੀ ਨਹੀਂ ਹੈਗੀ ਧਾਗੇ ਦੇ ਵਿੱਚ। ਤੇ ਉੱਪਰ ਉੱਪਰ ਰਹਿਣ ਕਰਕੇ ਇਹ ਸੂਈ ਇਸ ਤਰ੍ਹਾਂ ਇਹ ਆਪਣਾ ਸਾਰਾ ਪੈਟਰਨ ਰੈਡੀ ਹੋ ਜਾਵੇਗਾ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you so much.